ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ ਈਮੇਲ ਆਈਡੀ preetnamausa at gmail dot com।
ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਦੇ ਨਾਮ ਤੇ ਬਣੀ ਨਿਊਯਾਰਕ ਦੀ ਸਭ ਤੋਂ ਪੁਰਾਣੀ ਸੁਸਾਇਟੀ ਦੇ ਸੀਨੀਅਰ ਮੈਂਬਰ ਗਿਆਨੀ ਸੁਰਜੀਤ ਸਿੰਘ ਬੇਗੋਵਾਲ, ਮਾਸਟਰ ਮਹਿੰਦਰ ਸਿੰਘ ਮਿਆਣੀ, ਰਾਜਿੰਦਰ ਸਿੰਘ ਬਾਵਾ ਲਾਲੀ, ਲਖਵਿੰਦਰ ਸਿੰਘ ਪੱਪੀ, ਅਮਰੀਕ ਸਿੰਘ ਪਹਿੇਵਾ, ਮਾਸਟਰ ਹਰਦੇਵ ਸਿੰਘ, ਰਛਪਾਲ ਸਿੰਘ ਬਰਿਆਰ, ਕੁਲਵੰਤ ਸਿੰਘ ਮਿਆਣੀ ਆਦਿ ਸਨ। ਦੱਸ ਦਈਏ, ਸੰਤ ਪ੍ਰੇਮ ਸਿੰਘ ਸਿੱਖ ਕਲਚਰ ਸੁਸਾਇਟੀ ਦੀ ਬੀਤੇ ਸ਼ਨੀਵਾਰ ਜੂਨ ਸੱਤ ਦੋ ਹਜ਼ਾਰ ਪੱਚੀ ਨੂੰ ਮੀਟਿੰਗ ਹੋਈ। ਮੀਟਿੰਗ ਵਿੱਚ ਸੁਸਾਇਟੀ ਦੀ ਕਮੇਟੀ ਦਾ ਵਿਸਥਾਰ ਕੀਤਾ ਗਿਆ ਹੈ। ਸੁਸਾਇਟੀ ਦੇ ਸੀਨੀਅਰ ਮੈਂਬਰ ਸਰਦਾਰ ਰਛਪਾਲ ਸਿੰਘ ਬਰਿਆਰ ਨੂੰ ਸੁਸਾਇਟੀ ਦੇ ਮੈਂਬਰਾਂ ਦੀ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਗਿਆ ਤੇ ਸਰੋਪਾ ਸਾਹਿਬ ਨਾਲ ਸਨਮਾਨਿਤ ਕੀਤਾ ਗਿਆ। ਪ੍ਰਧਾਨ ਸਰਦਾਰ ਹਰਜੀਤ ਸਿੰਘ ਬੇਗੋਵਾਲ ਅਤੇ ਸਕੱਤਰ ਸਰਦਾਰ ਕਸ਼ਮੀਰ ਸਿੰਘ ਐਡਵੋਕੇਟ ਸੇਵਾ ਮੁਕਤ ਹੋਏ ਨੇ। ਸਰਦਾਰ ਮੋਹਿੰਦਰ ਸਿੰਘ ਪ੍ਰੋਜ ਸੰਗੋਵਾਲ ਸਕੱਤਰ ਅਤੇ ਦਲਵਿੰਦਰ ਸਿੰਘ ਬਿੱਟੂ ਸਹਾਇਕ ਸਕੱਤਰ ਚੁਣੇ ਗਏ। ਸਰਦਾਰ ਇੰਦਰਜੀਤ ਸਿੰਘ ਜੈਨ, ਸਰਦਾਰ ਸੁਖਵੀਰ ਸਿੰਘ ਬੇਗੋਵਾਲ ਕੈਸ਼ੀਅਰ ਚੁਣੇ ਗਏ ਨੇ ਤੇ ਸਰਦਾਰ ਚੇਤਨ ਸਿੰਘ ਅਕਾਲਾ ਚੇਅਰਮੈਨ ਚੁਣੇ ਗਏ ਨੇ। ਸੁਖਵੀਰ ਸਿੰਘ ਬੇਗੋਵਾਲ, ਇੰਦਰਜੀਤ ਸਿੰਘ ਜੈਨ ਕੈਸ਼ੀਅਰ, ਚੇਤਨ ਸਿੰਘ ਅਕਾਲਾ ਚੇਅਰਮੈਨ ਅਤੇ ਚਰਨ ਸਿੰਘ ਜਲਾਲਪੁਰ ਨੂੰ ਵਾਈਸ ਚੇਅਰਮੈਨ ਨਿਯੁਕਤ ਕੀਤਾ ਗਿਆ। ਮਾਸਟਰ ਹਰਦੇਵ ਸਿੰਘ ਲੀਗਲ ਐਡਵਾਈਜ਼ਰ ਤੇ ਮਾਸਟਰ ਨਿਰੰਗ ਸਿੰਘ ਸੀਨੀਅਰ ਮੀਤ ਪ੍ਰਧਾਨ ਨਿਯੁਕਤ ਕੀਤੇ ਗਏ ਨੇ। ਸੁਰਿੰਦਰ ਸਿੰਘ ਨਰੰਗਪੁਰ, ਚਰਨ ਸਿੰਘ ਬੇਗੋਵਾਲ, ਨਰਿੰਦਰ ਸਿੰਘ ਨੰਗਲ, ਸਰਬਜੀਤ ਸਿੰਘ ਟਿੰਕੂ ਮੀਤ ਪ੍ਰਧਾਨ ਨਿਯੁਕਤ ਹੋਏ ਨੇ। ਬਲਵਿੰਦਰ ਸਿੰਘ ਜਲੰਧਰ ਐਸੋਸੀਏਸ਼ਨ ਚੇਅਰਮੈਨ ਬਣਾਏ ਗਏ। ਰਵਿੰਦਰ ਸਿੰਘ ਬੇਗੋਵਾਲ ਜੱਜ, ਗੁਰਮੇਜ ਸਿੰਘ ਲੰਬੇ ਮੀਡੀਆ ਇੰਚਾਰਜ ਨਿਯੁਕਤ ਕੀਤੇ ਗਏ ਨੇ। ਮਨਪ੍ਰੀਤ ਸਿੰਘ ਅਕਾਲਾ, ਬਲਵਿੰਦਰ ਸਿੰਘ ਜਲੰਧਰ ਅਤੇ ਕੁਲਵੰਤ ਸਿੰਘ ਮਿਆਣੀ ਨੇ ਅੰਮ੍ਰਿਤ ਸੰਚਾਰ ਕਮੇਟੀ ਦਾ ਅਹੁਦਾ ਸੰਭਾਲਿਆ। ਕਰਨੈਲ ਸਿੰਘ ਰਾਵਾ, ਓਂਕਾਰ ਸਿੰਘ, ਵਿਕਰਮ ਸਿੰਘ, ਬਲਜੀਤ ਸਿੰਘ, ਪਰਮਜੀਤ ਸਿੰਘ, ਸੰਦੀਪ ਸਿੰਘ, ਨਰਿੰਦਰ ਸਿੰਘ ਆਦਿ ਸੰਸਥਾ ਦੇ ਮੈਂਬਰ ਹਨ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।